ਹਰ ਕਿਸੇ ਨੇ ਅੰਮ੍ਰਿਤਸਰੀ ਆਲੂ ਗੋਭੀ ਅਤੇ ਪਨੀਰ ਵਾਲੇ ਕੁਲਚੇ ਦਾ ਸਵਾਦ ਚੱਖਿਆ ਹੋਵੇਗਾ, ਲੇਕਿਨ ਬਟਾਲਾ ਵਿੱਚ ਇੱਕ ਖਾਸ ਕਿਸਮ ਦਾ ਨਾਨ ਮਿਲਦਾ ਹੈ ਜੋ ਖੋਏ ਨਾਲ ਤਿਆਰ ਹੁੰਦਾ ਹੈ ਅਤੇ ਇਸ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਹਨ। ਬਟਾਲਾ ਦੇ ਆਨੰਦ ਕੁਮਾਰ ਨੰਦੀ, ਜੋ ਕਦੇ ਕੁਲਚਿਆਂ ਦੀ ਰੇਹੜੀ ਲਾਉਂਦਾ ਸੀ, ਹੁਣ ਕੁਲਚਿਆਂ ਦੀ ਛੋਟੀ ਜਿਹੀ ਦੁਕਾਨ ਚਲਾ ਰਿਹਾ ਹੈ। ਇਸ ਕੋਲ ਹੁਨਰ ਹੈ ਵੱਖ-ਵੱਖ ਤਰ੍ਹਾਂ ਦੇ ਨਾਨ ਬਣਾਉਣ ਦਾ। ਖੋਏ ਦੇ ਕੁਲਚੇ ਲਗਾਉਣ ਵਾਲਾ ਆਨੰਦ ਕੁਮਾਰ ਬਟਾਲਾ ਦਾ ਇਕਲੌਤਾ ਕਾਰੀਗਰ ਹੈ, ਜਿਸ ਦੇ ਖੋਏ ਦੇ ਕੁਲਚੇ ਬਹੁਤ ਹੀ ਮਸ਼ਹੂਰ ਹੋ ਚੁੱਕੇ ਹਨ। ਨੰਦੀ ਕੁਲਚੇ ਵਾਲਾ ਦੱਸਦਾ ਹੈ ਕਿ ਉਸਨੇ ਆਲੂ ਗੋਭੀ ਦੇ ਕੁਲਚੇ ਬਣਾਉਣ ਦਾ ਕੰਮ ਕਈ ਸਾਲ ਪਹਿਲਾਂ ਅੰਮ੍ਰਿਤਸਰ ਤੋਂ ਸਿੱਖਿਆ ਅਤੇ ਮੁੜ ਬਟਾਲਾ ਵਿੱਚ ਆ ਕੇ ਰੇਹੜੀ ਲਗਾਈ। ਅਚਾਨਕ ਇੱਕ ਦਿਨ ਉਹ ਰੇਹੜੀ ਉੱਤੇ ਉਸਦੇ ਰਿਸ਼ਤੇਦਾਰ ਆਏ ਅਤੇ ਕੁਲਚੇ ਖਤਮ ਹੋ ਗਏ ਸਨ, ਲੇਕਿਨ ਉਹ ਜਦ ਕੁਲਚੇ ਤਿਆਰ ਕਰਨ ਲਈ ਪਨੀਰ ਲੈਣ ਗਿਆ ਤਾਂ ਬਾਜ਼ਾਰ ਵਿੱਚ ਪਨੀਰ ਵੀ ਨਹੀਂ ਮਿਲਿਆ। ਉੱਥੋਂ ਖੋਇਆ ਮਿਲ ਗਿਆ ਅਤੇ ਆਪਣੇ ਢੰਗ ਨਾਲ ਉਸਨੇ ਖੋਏ ਦਾ ਹੀ ਨਾਨ ਤਿਆਰ ਕਰ ਦਿੱਤਾ। ਰਿਸ਼ਤੇਦਾਰਾਂ ਨੂੰ ਖੁਆਇਆ ਤਾਂ ਬਸ ਤਾਰੀਫਾਂ ਹੀ ਮਿਲੀਆਂ। ਉਸ ਦਿਨ ਤੋਂ ਬਾਅਦ ਉਸਨੇ ਖੋਏ ਵਾਲਾ ਨਾਨ ਲਗਾਉਣ ਦਾ ਕੰਮ ਸ਼ੁਰੂ ਕਰ ਲਿਆ। ਉਸਨੇ ਦੱਸਿਆ ਕਿ ਇਸ ਦੀ ਰੈਸਪੀ ਵੀ ਖਾਸ ਹੈ ਅਤੇ ਬਣਾਉਣ ਦਾ ਢੰਗ ਵੀ ਖਾਸ ਹੈ। ਕਈ ਲੋਕਾਂ ਨੇ ਉਸ ਵੱਲ ਦੇਖ ਕੇ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਨਹੀਂ ਬਣਾ ਪਾਏ ਅਤੇ ਕਈ ਵਾਰ ਤਾਂ ਰੈਸਪੀ ਬਾਰੇ ਵੱਡੇ ਵੱਡੇ ਹੋਟਲਾਂ ਤੋਂ ਰਸੋਈਏ ਆਏ, ਲੇਕਿਨ ਉਸਨੇ ਇਸ ਬਾਰੇ ਕਿਸੇ ਨੂੰ ਢੰਗ ਨਹੀਂ ਦੱਸਿਆ। ਨਾਨ ਤਿਆਰ ਕਰਨਾ ਹੁੰਦਾ ਹੈ ਤਾਂ ਉਹ ਉਸ ਲਈ ਵਿਸ਼ੇਸ਼ ਵੱਖ ਢੰਗ ਦੀ ਤਿਆਰੀ ਹੁੰਦੀ ਹੈ। ਛੋਟੀ ਜਿਹੀ ਦੁਕਾਨ ਅਤੇ ਆਪਣੇ ਬੇਟੇ ਨਾਲ ਖੁਦ ਹੀ ਇਹ ਕੰਮ ਕਰ ਰਿਹਾ ਹੈ ਅਤੇ ਇਸ ਦੇ ਬਣੇ ਨਾਨ ਦੇ ਚਰਚੇ ਵਿਦੇਸ਼ਾਂ ਤੱਕ ਵੀ ਹਨ। ਸਾਡੇ ਵੱਲੋਂ ਆਨੰਦ ਕੁਮਾਰ ਜਾਣੀ ਕਿ ਨੰਦੀ ਨਾਲ ਗੱਲਬਾਤ ਵੀ ਕੀਤੀ ਗਈ। ਉਹਨਾਂ ਦਾ ਕੀ ਕਹਿਣਾ ਸੀ, ਤੁਸੀਂ ਸੁਣੋ।
ਨਾ ਗੈਸਟ ਆਏ ਸੀ ਬਾਹਰੋਂ ਅਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਸੀ। ਉਹ ਯਕਦਮ ਆ ਗਏ ਮੇਰੀ ਦੁਕਾਨ 'ਤੇ, ਰੇਹੜੀ 'ਤੇ। ਅਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਹੈ ਤਾਂ ਸਮਾਨ ਕੋਈ ਨਹੀਂ ਹੈਗਾ ਅਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਂਦਾ ਮੈਂ, ਆਲੂ ਵਗੈਰਾ ਖਤਮ ਹੋ ਗਏ ਦੇ ਸੀ। ਮੈਂ ਕਿਹਾ ਚੱਲ ਪਨੀਰ ਲੈ ਕੇ ਆ ਜਾਂਦਾ। ਉਹ ਪਨੀਰ ਵਾਲਾ ਕਹਿੰਦਾ, ਉਹ ਜਿਹਦੇ ਕੋਲ ਲੈਣ ਗਿਆ, ਉਹ ਕਹਿੰਦਾ ਪਨੀਰ ਹੈ ਨਹੀਂ, ਖੋਇਆ ਹੈਗਾ ਹੈ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ ਵਾ, ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ 200 ਗ੍ਰਾਮ ਖੋਇਆ ਲੈ ਆਂਦਾ ਅਤੇ ਉਹ ਮੈਂ ਆਪਣੇ ਪਾ ਕੇ ਨਮਕ ਨੂਮਕ ਚੈੱਕ ਕੀਤਾ, ਆਪਣੇ ਬਣਾ ਕੇ ਰੈਸਪੀ ਅਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ। ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਾਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿੱਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ, ਕਿੰਨੀ ਕੁ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਇਹ ਆਪਣਾ ਕੁਲਚਾ ਤਿਆਰ ਕੀਤਾ। ਮੈਨੂੰ 40 ਸਾਲ ਹੋ ਗਏ ਆ। ਹਾਂਜੀ, ਆਪਣੇ ਵੱਲੋਂ ਹੀ ਜਿਹੜਾ ਆਪਣੇ ਦਿਮਾਗ ਨਾਲ ਹੀ, ਜਾਂ ਮੇਰੇ ਰਿਸ਼ਤੇਦਾਰ ਆਏ ਦੇ ਸੀ, ਉਹਨਾਂ ਨੂੰ ਖਵਾਉਣਾ ਸੀ ਅਤੇ ਇਹ ਰੈਸਪੀ ਬਣਨੀ ਸੀ। ਕੁਝ ਇਹ ਲੱਗਦੇ ਲੱਗਦੇ ਆ।
ਜਿਨ੍ਹਾਂ ਨੇ ਜਾਣੀ ਦੋ ਕੁਲਚੇ ਖਾਣੇ ਆ ਨਾ, ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਾਣਾ। ਆਲੂ ਵਾਲੇ ਤੋਂ ਬਾਅਦ ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ ਜਾਣੀ ਕਿ ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ। ਅਤੇ ਦੇਖੋ ਕੀ ਉਹਦਾ ਸਪੋਂਸਰ ਹੈ ਅਤੇ ਹੈ। ਮੇਰੇ ਅੱਗੇ ਬ੍ਰਦਰ ਵੀ ਹੈ, ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇਹੜੀਆਂ 'ਤੇ ਵੀ, ਵੀ ਮੈਂ ਤੁਹਾਨੂੰ ਲਾ ਕੇ ਦਿੰਦਾ, ਅਤੇ ਉਹਨਾਂ ਕੋਲ ਨਹੀਂ ਲੱਗੇ ਹੈਗੇ। ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ। ਨਾਲ ਦਾ ਖੋਇਆ, ਆਪਣੇ ਪਿਆਜ਼ ਵਗੈਰਾ ਸਭ ਕੁਛ, ਕਾਲੀ ਮਿਰਚ, ਜੀਰਾ, ਅਜਵਾਇਣ ਇਹ ਸਾਰਾ।
ਆਲੂ ਨਹੀਂ ਪੈਂਦੇ ਸਰ?
ਨਹੀਂ, ਆਲੂ ਕੋਈ ਚਾਹੇ ਤਾਂ ਕਹਿ ਦਿੰਦੇ ਆ ਕਈ, ਥੋੜ੍ਹਾ ਜਿਹਾ ਵਿੱਚ ਆਲੂ ਵੀ ਪਾ ਦਿਓ।